ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ 18 ਅਪ੍ਰੈਲ। 18 ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਉਹ ਅੱਜ ਦੇ ਦਿਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਅੱਜ ਦੇ ਦਿਨ ਹੋਇਆ ਸੀ। ਇਹ ਪ੍ਰਕਾਸ਼ ਪੁਰਬ 18 ਅਪ੍ਰੈਲ 1509 ਵਾਲੇ ਦਿਨ ਮਾਤਾ ਲੱਖੋ ਤੇ ਬਾਬਾ ਤੇਜਭਾਨ ਜੀ ਦੇ ਘਰ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਬਾਸਕਰੇ ਦੇ ਵਿੱਚ ਹੋਇਆ ਸੀ। ਇਹਨਾਂ ਨੇ ਉੱਥੇ ਜਿਹੜਾ ਇਹ ਜਨਮ ਧਾਰਿਆ, ਪ੍ਰਕਾਸ਼ ਲਿਆ ਤੇ ਬਾਅਦ ਦੇ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਨਾਲ ਮਿਲਾਪ ਹੋਣਾ ਤੇ ਸਿੱਖਾਂ ਦੇ ਤੀਜੇ ਗੁਰੂ ਬਣਨਾ, ਇਹ ਗੁਰੂ ਅਮਰਦਾਸ ਪਾਤਸ਼ਾਹ ਦਾ ਅੱਜ ਦੇ ਦਿਨ ਪ੍ਰਕਾਸ਼ ਪੁਰਬ ਸੀ। ਤੇ ਅੱਜ ਦੇ ਦਿਨ ਹੀ ਸੇਵਾ ਸਿੰਘ ਠੀਕਰੀਵਾਲ ਨੇ ਪਟਿਆਲਾ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਹੋਈ ਸੀ। ਇਹ ਮੇਵਾ ਸਿੰਘ ਠੀਕਰੀਵਾਲ ਉਹ ਸੀ, ਜਦੋਂ ਸ਼੍ਰੋਮਣੀ ਅਕਾਲੀ ਦਲ ਬਣਿਆ ਤਾਂ ਉਸ ਦੇ ਵਿੱਚ ਇਸ ਨੇ ਪਟਿਆਲੇ ਦੇ ਵਿੱਚ ਪਹਿਲਾ ਅਕਾਲੀ ਦਲ ਦਾ ਜਥਾ ਕਾਇਮ ਕਰਿਆ ਸੀ, ਕਿਉਂਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਕਾਲੀ ਦਲ ਦੇ ਜਥੇ ਬਣਨੇ ਸ਼ੁਰੂ ਹੋ ਗਏ ਸੀ, ਪਰ ਪਟਿਆਲੇ ਦੇ ਵਿੱਚ ਜਥੇ ਦਾ ਮੁਖੀ ਮੇਵਾ ਸਿੰਘ ਠੀਕਰੀਵਾਲ ਸੀ। ਇਸ ਨੂੰ ਬਰਤਾਨੀਆ ਸਰਕਾਰ ਨੇ ਵੀ ਗ੍ਰਿਫਤਾਰ ਕਰਿਆ ਸੀ, ਪਰ ਉਸ ਨੇ ਇਸ ਨੂੰ ਛੱਡ ਦਿੱਤਾ ਸੀ। ਬਾਅਦ ਦੇ ਵਿੱਚ ਇਸ ਨੂੰ ਰਾਜਾ ਭੁਪਿੰਦਰ ਸਿੰਘ ਰਿਆਸਤ ਪਟਿਆਲੇ ਵੱਲੋਂ ਬਹੁਤ ਵਾਰ ਗ੍ਰਿਫਤਾਰ ਕਰਿਆ ਗਿਆ ਸੀ। ਉਹਦਾ ਕਾਰਨ ਇਹ ਸੀ ਕਿ ਜਦੋਂ ਅਕਾਲੀ ਦਲ ਹੋਂਦ 'ਚ ਆਈ ਸੀ ਤਾਂ ਜਿਹੜੀਆਂ ਇਹ ਸਿੱਖ ਰਿਆਸਤਾਂ ਸੀ, ਇਹਨਾਂ ਦੀ ਕਦਰ ਘਟ ਗਈ ਸੀ। ਉਹ ਇਹਨਾਂ ਸਿੱਖ ਆਗੂ ਕਹਿ ਦਈਏ, ਅਕਾਲੀ ਆਗੂਆਂ ਨੂੰ ਗ੍ਰਿਫਤਾਰ ਕਰਦੇ ਸੀ ਤੇ ਬਹੁਤ ਉੱਥੇ ਇਹਨਾਂ ਨਾਲ ਜ਼ਿਆਦਤੀ ਅੰਦਰ ਕੀਤੀ ਜਾਂਦੀ ਸੀ। ਇਹਨਾਂ ਨਾਲ ਵਰਤਾਵਾ ਜਿਹੜਾ ਉਹ ਚੰਗਾ ਨਹੀਂ ਸੀ ਕੀਤਾ ਜਾਂਦਾ। ਉਹ ਪੰਥਕ ਆਗੂ ਸੀ, ਪਰ ਉਸ ਤਰ੍ਹਾਂ ਦਾ ਪੰਥਕ ਆਗੂਆਂ ਦੇ ਰਹਿਣੀ ਸਹਿਣੀ ਨਹੀਂ ਦਿੱਤੀ ਜਾਂਦੀ ਸੀ, ਤਾਂ ਇਹਨਾਂ ਨੇ ਉੱਥੇ ਇਹਨਾਂ ਦੇ ਖਿਲਾਫ ਭੁੱਖ ਹੜਤਾਲ ਰੱਖੀ ਸੀ। ਇਹ ਅੱਜ ਦੇ ਦਿਨ 18 ਅਪ੍ਰੈਲ 1934 ਵਾਲੇ ਦਿਨ ਰੱਖੀ ਗਈ ਸੀ ਤੇ ਇਹਨਾਂ ਨੂੰ ਬਾਅਦ ਦੇ ਵਿੱਚ ਜਬਰੀ ਖਾਣਾ ਖਿਲਾ ਕੇ ਸੁਲਾ ਦਿੱਤਾ ਜਾਂਦਾ ਸੀ, ਧੱਕੇ ਨਾਲ ਇਹਨਾਂ ਨੂੰ ਪਾਣੀ ਪਿਲਾਇਆ ਜਾਂਦਾ ਹੁੰਦਾ ਸੀ। ਤੇ ਕਈ ਮਹੀਨੇ ਬਾਅਦ 20 ਜਨਵਰੀ 1935 ਨੂੰ ਇਹ ਜਥੇਦਾਰ ਮੇਵਾ ਸਿੰਘ ਫੇਰ ਜੇਲ੍ਹ ਦੇ ਵਿੱਚ ਹੀ ਸ਼ਹੀਦ ਹੋ ਜਾਂਦੇ ਨੇ। ਇਹਨਾਂ ਦੀ ਕਈ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਮੋਰਚਾ ਲਾਇਆ ਸੀ ਇਹਨਾਂ ਦੀ ਰਿਹਾਈ ਲਈ। ਫੇਰ ਰਾਜਾ ਭੁਪਿੰਦਰ ਸਿੰਘ ਇਸ ਜਥੇਦਾਰ ਨੂੰ ਛੱਡ ਦਿੰਦਾ ਸੀ। ਜਦੋਂ ਅਕਾਲੀ ਦਲ ਅੰਮ੍ਰਿਤਸਰ ਆ ਕੇ ਆਪਣੀ ਪਾਰਟੀ ਦੀ ਅਗਵਾਈ ਕਰਨੀ ਸ਼ੁਰੂ ਕਰ ਦਿੰਦੀ ਸੀ, ਤਾਂ ਬਾਅਦ ਦੇ ਵਿੱਚ ਫੇਰ ਮੇਵਾ ਸਿੰਘ ਨੂੰ ਭੁਪਿੰਦਰ ਸਿੰਘ ਗ੍ਰਿਫਤਾਰ ਕਰ ਲੈਂਦਾ ਸੀ। ਇਹ ਇਹਨਾਂ ਦੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ ਸੀ। ਇਹ ਸੀ ਸਾਡਾ ਅੱਜ ਦਾ ਜਿਹੜਾ ਸਿੱਖ ਇਤਿਹਾਸ 18 ਅਪ੍ਰੈਲ ਦਾ, ਆਪ ਜੀਆਂ ਨੇ ਸਰਵਣ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।